ਹੋਰ ਕੁੜੇ ਹੈਪੀ, ਟਾਈਮ ਨਾਲ ਹੀ ਆ ਗਈ ਕਹਿ ਵਾਲੀ ਬੱਸ ਚੜੀ ਸੀ?
ਹਾਂ ਭੂਆ ਜੀ, ਬਸ ਮੈਂ ਅੱਠ ਵਜੇ ਵਾਲੀ ਬੱਸ ਚੜ ਗਈ ਸੀ ਭੂਆ ਜੀ।
ਅੱਛਾ, ਹੋਰ ਬੇਬੇ ਠੀਕ ਸੀ ਮੇਰਾ?
ਹਾਂਜੀ, ਫੁੱਫੜ ਜੀ ਕਿਵੇਂ ਨੇ, ਠੀਕ ਨੇ?
ਹਾਂ ਠੀਕ ਆ ਪੁੱਤ ਉਹ ਵੀ। ਮੈਂ ਕੰਮ ਧੰਦੇ ਜੇ ਕਰਕੇ ਹੁਣ ਮੈਂ ਛੇ ਛੇ ਨਿਬੇੜ ਕੇ ਮੈਂ ਹੈਪੀ ਨੂੰ ਲਿਆਵਾਂ ਤੇ ਰੋਟੀ ਪਾਣੀ ਖਾ ਕੇ ਹਟੀ ਸੀ ਮੈਂ।
ਚਲੋ ਵਧੀਆ। ਚਲੋ ਵਧੀਆ। ਹੂੰ।
ਤੇ ਆ ਜਾ ਤੂੰ ਵੀ ਖਾ ਲੈ, ਨਾਲੇ ਆਪਾਂ ਭੂਆ ਭਤੀਜੀ ਗੱਲਾਂ ਬਾਤਾਂ ਕਰਾਂਗੇ ਬਹਿ ਕੇ।
ਚਲੋ ਵਧੀਆ। ਹਾਂ ਭੂਆ ਜੀ।
ਹੋਰ ਮਸਾਂ ਆਈਆਂਗੀ।
ਹਾਂਜੀ, ਹੋਰ ਭੂਆ ਫੁੱਫੜ ਜੀ ਘਰੇ ਹੀ ਨੇ?
ਆ ਜਾ। ਨਾ ਉਹ ਡਿਊਟੀ ਵਗ ਗਏ ਪੁੱਤ, ਨਾਲੇ ਇੱਕ ਦੋ ਕੰਮ ਜੇ ਸੀ, ਫਿਰ ਆ ਕੇ ਚੱਲ ਵੀ ਕੰਮ ਕਰ ਲੈਣਗੇ।
ਚਲੋ ਵਧੀਆ।
ਤੇ ਮੈਂ ਵੀ ਉਹਨਾਂ ਦੀ ਰੋਟੀ ਰੂਟੀ ਬਣਾ ਕੇ। ਲੈ ਹੈਪੀ, ਮੈਂ ਤੈਨੂੰ ਪਾਣੀ ਲਿਆਉਣੀ ਆ, ਬੈਠ ਇੱਥੇ ਹੈਂ।
ਠੀਕ ਆ ਭੂਆ ਜੀ।
ਠੀਕ ਹੈ। ਲੈ ਪੁੱਤ ਪਾਣੀ ਪੀ ਲੈ।
Thank you ਭੂਆ ਜੀ।
ਹੈਪੀ, ਹੋਰ ਕੀ ਖਾਏਂਗੀ ਫਿਰ?
ਕੁਛ ਨਹੀਂ ਭੂਆ ਜੀ, ਬਸ ਭੁੱਖ ਨਹੀਂ ਹਜੇ ਮੈਨੂੰ, ਠਹਿਰ ਕੇ ਖਾਊਂ।
ਠੀਕ ਹੈ। ਹੋਰ ਹੈਪੀ, ਚਾਹ ਬਣਾਵਾਂ ਕਿ ਰੋਟੀ ਖਾਏਂਗੀ?
ਨਹੀਂ ਭੂਆ ਜੀ, ਬਸ ਚਾਹ ਨਹੀਂ ਪੀਣੀ ਮੈਂ, ਫਿਰ ਮੇਰੀ ਭੁੱਖ ਮਰ ਜੂਗੀ, ਮੈਂ ਰੋਟੀ ਖਾਊਂਗੀ।
ਰੋਟੀ ਖਾ ਲੇਂਗੀ?
ਹਾਂਜੀ।
ਮੈਂ ਤੇਰੀ ਭੂਆ ਕਿਰਨਾ ਕੋਲ ਵੀ ਜਾ ਕੇ ਆਉਣਾ ਸੀ ਉੱਧਰ, ਵੀ ਦਸ ਮਿੰਟ ਉੱਧਰ ਜਾਇਆ, ਫਿਰ ਮੈਂ ਆ ਕੇ ਰੋਟੀ ਖਵਾ ਦੂੰ ਤੈਨੂੰ।
ਕੋਈ ਗੱਲ ਨਹੀਂ ਭੂਆ ਜੀ, ਜਾਇਓ ਭੂਆ ਜੀ।
ਹੈਂ?
ਨਾ ਕੋਈ ਗੱਲ ਨਹੀਂ ਭੂਆ ਜੀ, ਰੋਟੀ ਮੈਂ ਆਪੇ ਹੀ ਖਾ ਲੂੰ, ਹਜੇ ਮੈਨੂੰ ਭੁੱਖ ਨਹੀਂ ਹੈਗੀ। ਜਦੋਂ ਮੈਨੂੰ ਭੁੱਖ ਲੱਗੀ ਮੈਂ ਆਪੇ ਹੀ ਖਾ ਲੂੰ।
ਚੱਲ ਚੰਗਾ ਫਿਰ ਮੈਂ ਤੇਰੀ ਭੂਆ ਕੋਲ ਜਾਂਦੀ।
ਤੇ ਤੁਸੀਂ ਜਾਇਓ ਭੂਆ ਜੀ ਕੋਲ, ਬਾਹਲਾ ਟਾਈਮ ਨਾ ਲਾਇਓ।
ਠੀਕ ਹੈ। ਨਾ ਬਾਹਲਾ ਟਾਈਮ ਨਹੀਂ ਲਾਉਂਦੀ, ਹੁਣ ਆਈ ਮੈਂ ਤਾਂ ਦਸ ਮਿੰਟਾਂ 'ਚ।
ਠੀਕ ਹੈ।
ਨਵਾ ਤਾਂ ਗਈ ਕਿਰਨਾ, ਘਰੇ ਹੋਵੇ ਤਾਂ ਵੀ ਚੰਗਾ ਹੈ। ਦੁਪਹਿਰਾ ਦੁਪਹਿਰਾ ਹੋਇਆ ਪਿਆ। ਕੁੜੇ ਕਿਰਨਾ ਕਿੱਥੇ ਆ?
ਹਾਂ ਭੈਣੇ, ਆ ਜਾ।
ਹਾਂ ਸੀ, ਮੈਂ ਤੇਰੇ ਕੋਲੇ ਆਈ ਸੀ, ਆ ਜਾ ਆ ਜਾ, ਗੱਲਾਂ ਕਰਦੇ ਆ, ਬਹਿ ਜਾ।
ਚੱਲ ਨੀ ਭੈਣੇ, ਆ ਨਾ ਪੱਤੇ ਜੇ ਬਾਹਲੇ ਖਿੰਡੇ ਪਏ ਸੀ, ਆ ਇੱਥੋਂ ਪੱਟ ਕੇ ਛੋਟੇ ਦਰਖਤ ਬਾਹਰੇ ਲਾਏ ਆ।
ਅੱਛਾ।
ਬਹਿ ਜਾ।
ਹੋਰ ਇਹ ਤਾਂ ਬਾਹਲੇ ਡਿੱਗਦੇ ਪੱਤੇ ਤਾਂ।
ਹੋਰ ਫਿਰ ਮੈਂ ਆਖਿਆ ਚੱਲ ਇਕੱਠੇ ਕਰ ਦਿੰਨੀ ਆ, ਮੈਂ ਭੈੜੇ ਜਿਹੇ ਲੱਗਦੇ ਹੈਗੇ।
ਹੋਰ ਹਾਂ
ਪਹਿਲਾਂ ਇਧਰੋਂ ਮੋਟੇ ਮੋਟੇ ਚੱਕ ਕੇ ਸਿੱਟ ਤੇ, ਹੁਣ ਉਹ ਰਹਿ ਗਏ ਸੀ। ਕੁੜੇ ਅੱਜ ਤੂੰ ਕਿੱਥੇ ਵਗ ਗਈ ਸੀ?
ਚੱਲ ਹੋਰ। ਅੱਜ ਮੇਰੀ ਭਤੀਜੀ ਨੇ ਆਉਣਾ ਸੀਗਾ ਅੱਡੇ ਤੇ, ਮੈਂ ਉਹਨੂੰ ਲੈਣ ਵਗ ਗਈ।
ਤਾਂ ਹੀ ਮੈਂ ਘਰੇ ਗਈ, ਮੈਨੂੰ ਤਾਂ ਕੋਈ ਨਾ ਦਿਸਿਆ, ਹਾਕਾਂ ਹੁੱਕਾਂ ਮਾਰ ਕੇ ਮੈਂ ਤਾਂ ਮੁੜਿਆ ਹੀ ਹਾਰ ਕੇ।
ਹੋਰ ਹਾਂ, ਫਿਰ ਮੈਂ ਅੱਡੇ ਤੇ ਗਈ ਸੀਗੀ ਤੇ ਨਾਲੇ ਮੈਂ ਦੁੱਧ ਨੂੰ ਪੁੱਛਣ ਆਈ ਸੀ, ਆਪਣੇ ਦੋਜੀ ਕੌਣ ਦੁੱਧ ਪਾ ਕੇ ਜਾਂਦਾ, ਅਸੀਂ ਲਿਆ ਕਰਾਂਗੇ ਦੁੱਧ।
ਅੱਛਾ
ਫਿਰ ਮੇਰੇ ਭਤੀਜੀ ਆਈ ਆ ਨਾ, ਹਾਂ ਥੋੜਾ ਦੁੱਧ ਹੁੰਦਾ ਫਿਰ।
ਅੱਛਾ ਦੋ। ਹਾਂ ਭਾਈ, ਜਵਾਕ ਅੱਜ ਕੱਲ ਦੁੱਧ ਦੱਧ ਪੀਂਦੇ ਨੇ।
ਹੋਰ ਵੀ ਨਾਲ ਮੁੱਲ ਲੈ ਲਾਂਗੇ, ਘਰ ਦਾ ਦੁੱਧ ਹੁਣ ਥੋੜਾ ਹੈਗਾ।
ਹਾਂ ਤੇ ਦੁੱਧ ਤਾਂ ਦੇਖ ਬਲਾਈ ਸੋਹਣਾ ਪਾ ਕੇ ਜਾਂਦਾ, ਉਹ ਵਧੀਆ ਦੁੱਧ ਹੁੰਦਾ ਹੈਗਾ।
ਅੱਛਾ।
ਤੇ ਅਸੀਂ ਤਾਂ ਰਿੜਕਦੇ ਵੀ ਆ, ਉਸੇ ਤੋਂ ਲੈਂਦੇ ਆ, ਜਮੀ ਨਹੀਂ ਪਤਾ ਲੱਗਦਾ ਵੀ ਦੁੱਧ ਮੁੱਲ ਦਾ ਕਿ ਘਰ ਦਾ ਹੈਗਾ।
ਹਾਂ, ਤੇ ਰੇਟ ਰੂਟ ਕੀ ਦਿੰਦਾ ਫਿਰ?
ਪੈਂਹਠ ਰੁਪਏ ਪਾਉਂਦਾ ਭੈਣੇ।
ਫਿਰ ਤਾਂ ਵਧੀਆ ਹੋਊ ਦੁੱਧ ਤਾਂ।
ਹਾਂ, ਦੁੱਧ ਤਾਂ ਬਲਾਈ ਸੋਹਣਾ ਹੁੰਦਾ ਹੈ।
ਹਾਂ
ਤੇ ਆ ਜੇਪੀ ਤੋਂ ਹੀ ਪਵਾਉਂਦੇ ਹਾਂ ਅਸੀਂ ਤਾਂ।
ਠੀਕ ਹੈ, ਫਿਰ ਸਾਡਾ ਲਵਾ ਦੀ ਉਹ ਤਾਂ ਦੁੱਧ।
ਲੈ ਆਥਣੇ ਦੁੱਧ ਪਾਉਣਾ ਹੋਊਗਾ, ਮੈਂ ਕਹਿ ਦੂੰਗੀ।
ਬਸ ਫਿਰ ਕਹੀ ਹਨਾ ਦੁੱਧ ਪਾ ਕੇ ਆ ਸਾਡੇ।
ਹਾਂ, ਜਾਂ ਐਂ ਕਰੀ, ਮੈਂ ਇੱਥੇ ਮੇਰੇ ਭਾਂਡੇ 'ਚ ਪਵਾ ਕੇ ਰੱਖ ਦੂੰ, ਜੇ ਤੂੰ ਨਾ ਆਈ ਟਾਈਮ ਤੇ। ਊਂ ਛੇ, ਹਾਂ ਛੇ ਸਾਢੇ ਛੇ ਵਜੇ ਆ ਜਾਂਦਾ ਹੈ।
ਹਾਂ ਚੱਲ ਇੱਧਰ ਪਵਾ ਲਈ ਫਿਰ। ਠੀਕ ਹੈ
ਹਾਂ, ਉਹੋ ਜਿਹੇ ਟਾਈਮ ਨੂੰ ਤੂੰ ਆ ਜੀ, ਸਮਾਂ ਤੇਰੇ ਮੂੰਹ ਤੇ ਹੀ ਨਾਲੇ ਰੇਟ ਦੀ ਗੱਲ ਖੁੱਲ ਜੂਗੀ। ਤੇ ਪਾਣੀ ਲਿਆ ਮੈਂ ਸੱਚ ਪੀਣ ਨੂੰ?
ਚੱਲ। ਹਾਂ ਲਿਆ ਚੱਲ ਪਾਣੀ ਤਾਂ ਫਿਰ ਥੋੜਾ ਜਿਹਾ, ਗਰਮੀ ਵਾਲੀ ਹੋਈ ਪਈ ਹੈ।
ਤੇ ਨਾਲੇ ਮੈਂ ਹਾਂ ਮੈਂ ਤੈਨੂੰ ਐ ਪੁੱਛਦੀ ਸੀ, ਫਿਰ ਤੇਰੀ ਭਤੀਜੀ ਵੀ ਛੁੱਟੀਆਂ ਛਾਟੀਆਂ ਕਰਕੇ ਆਈ ਆ ਕਿ ਊਂ ਲਿਆਂਦੀ ਆ?
ਹੂੰ ਹੂੰ ਨਾ ਰਹੂਗੀ, ਆਪਣੇ ਕੋਲ ਹੀ ਰਿਹਾ ਕਰੂਗੀ।
ਇੱਥੇ ਰਿਹਾ ਕਰੂ।
ਹਾਂ ਇੱਥੇ ਹੀ ਰਿਹਾ ਕਰੂ।
ਨਹੀਂ ਚੱਲ ਭੈਣੇ, ਊਂ ਤਾਂ ਤੇਰੀ ਮਾਂ ਨੂੰ ਵੀ ਔਖਾ ਹੈਗਾ ਹੈਨਾ।
ਹੋਰ ਹੋਰ ਹੋਰ
ਚੱਲ ਭਾਈ ਮਟਿਆਰ ਹੈਗੀ, ਕਿੱਥੋਂ ਨਿਗਾਸ਼ਾਨੀ ਰਹਿੰਦੀ ਅੱਜ ਕੱਲ, ਕਲਯੁਗ ਹੈ।
ਹੋਰ ਨਾ ਨਾ ਹੋਰ ਟਾਈਮ ਮਾੜਾ ਗਾ, ਤਾਂ ਹੀ ਤਾਂ ਇੱਥੇ ਲਿਆਂਦੀ ਫਿਰ ਮੈਂ ਆਪਦੇ ਕੋਲ, ਇੱਥੇ ਬੁਲਾ ਲਈ ਮੈਂ।
ਹਾਂ ਚੱਲ ਵਧੀਆ ਕੀਤਾ। ਹਾਂ ਵਧੀਆ ਕੀਤਾ।
ਹੋਰ ਹੂੰ
ਚੱਲ ਚੱਲ ਮੈਂ ਲਿਆਉਣੀ ਆ ਪਾਣੀ।
ਚੰਗਾ ਭੈਣੇ।
ਲੈ ਭੈਣੇ ਪਾਣੀ। ਹੋਰ ਫਿਰ ਉੱਥੇ ਸਾਰੇ ਠੀਕ ਠਾਕ ਸੀ?
ਠੀਕ ਠਾਕ ਵਧੀਆ, ਬੇਬੇ ਦਾ ਤੈਨੂੰ ਪਤਾ ਹੀ ਹੈਗਾ,
ਹਾਂ, ਉਹ ਤੇਰੇ ਚਾਚੇ ਕੇ ਕਿਵੇਂ ਸੀ ਸੱਚ, ਠੀਕ ਨੇ?
ਉਹ ਵੀ ਠੀਕ ਨੇ ਵਧੀਆ।
ਚਲ ਊਂ ਪਿੱਛੇ ਜੇ ਲੜਾਈ ਹੋ ਗਈ ਸੀ ਉਹਨਾਂ ਦੀ ਸੱਸ ਨੂੰਹਾਂ ਦੀ ਮਖਾਂ।
ਹਾਂ ਹੁਣ ਤਾਂ ਠੀਕ ਰਹਿੰਦੀਆਂ ਫਿਰ।
ਹਾਂ ਉਹ ਆਏ ਆ, ਦੇਖ ਲੈ ਪੰਮੀ, ਉਹੀ ਪੁੱਤ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਪਾਲ ਪਲੋਸ ਕੇ ਐਡੇ ਕਰਦੇ ਆ, ਆਸਾਂ ਲਾਈ ਬੈਠੇ ਹੁੰਦੇ ਵੀ ਹੋਇਆ ਮੇਰਾ ਪੁੱਤ ਗੱਭਰੂ ਹਨਾ।
ਹਾਂ ਹੋਰ ਹੋਰ
ਉਹ ਤੇਰੇ ਚਾਚੇ ਦੇ ਪੋਤੇ ਨੂੰ ਜਮੀ ਲੱਖਣ ਨਹੀਂ ਹੈਗਾ ਵੀ ਤੂੰ ਮਾੜਾ ਮੋਟਾ ਮਾਂ ਦੀ ਵੀ ਗੱਲ ਸੁਣ ਹੈ ਨਾ, ਵੀ ਕੀ ਕਹਿੰਦੀ ਐ।
ਹਾਂ
ਭਾਈ ਪਤਾ ਨੀ ਤਾਂ ਆ ਕੁੜੀਆਂ ਇੰਨੀਆਂ ਜੇ ਸੁਭਾਅ ਦੀਆਂ ਨੇ ਹੁਣ ਦੀਆਂ, ਇਹ ਮਗਰ ਲਾ ਲੈਂਦੀਆਂ, ਪਤਾ ਨੀ ਭਾਈ ਜਵਾਕਾਂ ਦੇ ਹੀ ਦਿਮਾਗ ਇਹੋ ਜਿਹੇ ਹੋ ਰਹੇ ਵੀ ਵੱਡਿਆਂ ਦੀ ਗੱਲ ਹੀ ਨਹੀਂ ਸੁਣਦੇ ਹੈਗੇ।
ਹਾਂ ਸੁਣਦੇ ਨੀ ਹੁਣ ਬਸ ਆ ਮੋਬਾਈਲਾਂ ਤੇ ਨੈਟ ਨੇ ਬਸ ਬਣਿਆ ਤਾਂ ਸਹੂਲਤ ਨੂੰ ਸੀਗਾ ਦੇਖ, ਹੁਣ ਜਵਾਕ ਫਿਰ ਜਿੱਧਰ ਨੂੰ ਜਾਈ ਜਾਂਦੇ ਨੇ।
ਹਾਂ ਮੋਬਾਈਲਾਂ ਨੇ ਭੈਣੇ ਪੱਟ ਤੀ ਦੁਨੀਆ। ਹਾਂ ਨਾਲੇ ਚੱਲ ਆ ਤਾਂ ਬਾਲਾ ਵਧੀਆ ਕੀਤਾ ਜਿਹੜਾ ਤੂੰ ਆਪਦੀ ਭਤੀਜੀ ਨੂੰ ਲਿਆਈ।
ਹਾਂ ਹੋਰ ਭੈਣੇ ਅੱਖਾਂ ਸਾਹਮਣੇ ਰਹੂਗੀ।
ਹਾਂ ਭੈਣੇ ਕਲਯੁਗ ਹੈ, ਨਾਲੇ ਨਾ ਜਿਵੇਂ ਕਹਿੰਦੇ ਜਿੰਨੀ ਬਚਤ ਰਹਿ ਜੇ ਉਨੀ ਥੋੜੀ।
ਹੋਰ ਕਰ ਜੂਗਾ। ਹਾਂ ਹੋਰ ਕੋਈ ਕੰਮ ਸਿੱਖ ਲੂਗੀ ਹੁਣ ਮੇਰੇ ਕੋਲੇ, ਜਦੋਂ ਆਪ ਸੁਣ ਕੰਮ ਆਪਾਂ ਕਰਦੇ ਆਂ, ਹੈ, ਆਪਣੇ ਕੋਲ ਵਧੀਆ ਕੰਮ ਸਿੱਖੂਗੀ।
ਹਾਂ ਹੋਰ ਨਾਲੇ ਬਈ ਤੇਰੀ ਮਾਂ ਦੀ ਊਂ ਵੀ ਨਿਗਾਹ ਨਹੀਂ ਰਹੀ ਵਿਚਾਰੀ ਦੀ ਹੁਣ, ਕੀ ਉਹਨੂੰ ਸਿਖਾਵੇ ਕੀ ਛੱਡੇ।
ਹਾਂ। ਉਹੀ ਤਾਂ ਉਹੀ ਤਾਂ ਹੈ।
ਨਾਲੇ ਚੁੱਲ੍ਹੇ ਚੌਂਕੇ ਦਾ ਕੰਮ ਹੈ ਅੱਜ ਕੱਲ ਤਾਂ ਆ, ਜਿਵੇਂ ਕਹਿੰਦੇ ਨੇ ਜ਼ਰੂਰੀ ਹੈ, ਆਹੀ ਰਹਿ ਗਿਆ ਖਾਣ ਪਾਉਣੀ।
ਹਾਂ, ਹੋਰ ਇਹ ਤਾਂ ਜ਼ਰੂਰੀ ਆ, ਆਉਣਾ ਚਾਹੀਦਾ ਜਵਾਕਾਂ ਨੂੰ। ਹੋਰ ਹਾਂ, ਹੋਰ।
ਤੇ ਆਪਦਾ ਢੰਗ ਨਾਲ ਚੱਲ ਕੰਮ ਕਾਰ ਸਿਖਾ ਦੇਗੀ, ਨਾਲੇ ਭਾਈ ਅਲਾਂਬਾ ਨਹੀਂ ਹੁੰਦਾ, ਅਗਲਾ ਕਹਿੰਦਾ ਮਾਂ ਨਹੀਂ ਸੀ, ਭੂਆ ਤਾਂ ਹੈਗੀ ਸੀ, ਭੂਆ ਸਿਖਾ ਦਿੰਦੀ।
ਹਾਂ। ਹੋਰ।
ਫਿਰ ਭੂਆ ਨੂੰ ਤਾਂ ਅਗਲਾ ਛੇਤੀ ਹੀ ਫੜ ਲੈਂਦਾ।
ਹਾਂ, ਹੋਰ ਹੋਰ।
ਲੈ ਉਹ ਐਡੀ ਪੜ੍ਹੀ ਲਿਖੀ ਕਹਾਉਂਦੀ ਸੀ, ਫਲਾਨਾ ਕਰਦੀ ਸੀ, ਕਿਸੇ ਕਿੱਤੇ ਨਹੀਂ ਲਾਈ। ਤੇ ਫਿਰ ਵਿਆਹ ਵੂ ਵੀ ਹੁਣੀ ਕਰੇਂਗੀ ਕਿ ਹਜੇ ਠਹਿਰ ਕੇ ਕਰੇਂਗੀ?
ਦੇਖਾਂਗੇ ਭੈਣੇ, ਹਜੇ ਕੋਈ ਜੇ ਕੋਈ ਵਧੀਆ ਢੰਗ ਦਾ ਰਿਸ਼ਤਾ ਮਿਲੂਗਾ ਹਨਾ।
ਆਈ ਮੈਂ ਤੈਨੂੰ ਕਹਿੰਦੀ ਆ, ਜੇ ਕੋਈ ਚੰਗਾ ਰਿਸ਼ਤਾ ਮਿਲਿਆ ਤਾਂ ਕਰਦੀ।
ਹਾਂ, ਫੇਰ ਹੀ। ਹਾਂ, ਫੇਰ ਤਾਂ ਕਰ ਦਾਂਗੇ, ਫਿਰ ਆਪਾਂ ਕਾਹਦੇ ਵਾਸਤੇ ਉਹ ਕਰਨਾ ਬਗਾਨਾ ਧਾਨਾ ਹਨਾ।
ਹਾਂ ਹੋਰ ਹਾਂ, ਬਗਾਨਾ ਤਾਂ ਹੈ।
ਹੋਰ ਵਿਆਹ ਦਾਂਗੇ ਫਿਰ ਤਾਂ।
ਨਾਲੇ ਆਏ ਆ ਭੈਣੇ, ਆ ਬਾਹਰ ਅੰਦਰ ਜਾਣ ਕਣੀ ਅੰਦਰ ਅੰਦਰ ਹੀ ਕੰਮ ਸਿਖਾ ਲੇਗੀ।
ਹੂੰ।
ਨਹੀਂ ਤੁਹਾਡੇ ਤਾਂ ਮੌਜ ਹੈ, ਬਾਹਰ ਜਾਣ ਦੀ ਵੀ ਲੋੜ ਨਹੀਂ ਹੈਗੀ, ਸਾਰੇ ਕੰਮ ਅੰਦਰ ਹੀ ਨੇਗੇ। ਆ ਵਧੀਆ ਰਕਾਨ ਬਣ ਜੂਗੀ।
ਹੋਰ।
ਨਾਲੇ ਨਾ ਹੁਣ
ਕੰਮ ਤਾਂ ਸਿਖਾਵਾਂਗੇ ਸਾਰੇ ਹੁਣ, ਹੋਰ ਬਗਾਨੇ ਘਰ ਜਾਣਾਗਾ।
ਆ ਮ- ਮਟਿਆਰ ਹੋ ਰਹੀ ਹੈ ਸੁੱਖ ਨਾਲ।
ਹਾਂ।
ਕਿੰਨੇ ਸਾਲਾਂ ਦੀ ਹੋ ਗਈ? ਬਾਈ ਤੇਈ ਸਾਲ ਦੀ ਤਾਂ ਹੋ ਗਈ ਹੋਊ, ਹਨਾ?
ਹਾਂ ਭੈਣੇ, ਹੋ ਗਈ ਹੋਣੀ, ਟਾਈਮ ਲੰਘਦੇ ਨੂੰ ਕਿਹੜਾ ਪਤਾ ਲੱਗਦਾ।
ਕਿਹੜਾ ਪਤਾ ਲੱਗਦਾ ਹੈ।
ਹੂੰ।
ਆਪਣੇ ਆ ਦੀਪੇ ਕੇ ਮੁੰਡੇ ਦੇ ਹਾਣ ਦੀ ਹੋਈ ਐ, ਦੋ ਕੁ ਮਹੀਨਿਆਂ ਦਾ ਫਰਕ ਹੈ ਇਹਨਾਂ ਦਾ ਆਪਸ ਚ।
ਹਾਂ ਹਾਂ। ਹਾਂ, ਇੰਨਾ ਕੁ ਫਰਕ ਹੈਗਾ ਬਸ। ਹਾਂ।
ਹਾਂ, ਚਾਹ ਬਣਾਵਾਂ ਕੁੱਟ ਕ?
ਨਾ ਬਸ, ਮੈਂ ਫਿਰ ਜਾਂਦੀ ਆ ਘਰੇ, ਭਤੀਜੀ ਆਈ, ਫਿਰ ਉਹਨੂੰ ਕਹਿੰਦੀ ਸੀ ਰੋਟੀ ਠਹਿਰ ਕੇ ਖਾਊ ਭੂਆ ਜੀ ਮੈਂ, ਤੇ ਦੇਖਦੀ ਆ ਜਾ ਕੇ ਰੋਟੀ ਖਵਾਉਣੀ ਆ ਫਿਰ ਮੈਂ ਉਹਨੂੰ।
ਅੱਛਾ
ਤੇ ਦੁੱਧ ਵਾਲੀ ਗੱਲ ਯਾਦ ਰੱਖੀ, ਦੁੱਧ ਮੇਰਾ ਜ਼ਰੂਰ ਪਵਾ ਦੀ।
ਠੀਕ ਹੈ। ਨਾ ਨਾ, ਲੈ ਜਦ ਤੱਕ ਕਹਿ ਹੀ ਦਿੱਤਾ ਮੈਂ ਯਾਦ ਰੱਖੂ।
ਹਾਂ, ਚਾਹੇ ਮੈਨੂੰ ਫੋਨ ਕਰਦੀ ਵੀ ਆਪ ਉਹ ਕਰ ਲਾਂਗੇ ਦੁੱਧ ਨੂੰ, ਆ ਦੁੱਧ ਨੂੰ ਜ਼ਰੂਰ ਕਹੀ।
ਠੀਕ ਹੈ, ਅਸਲ ਤਾਂ ਮੈਂ ਤੈਨੂੰ ਫੋਨ ਕਰੂੰਗੀ, ਸਮਾਂ ਮੂੰਹ ਤੇ ਰੇਟ ਦੀ ਗੱਲ ਖੁੱਲ ਜੂਗੀ ਹਨਾ।
ਚੰਗਾ। ਠੀਕ ਹੈ। ਚੰਗਾ।
ਤੇ ਉਹ ਰੇਟ ਤਾਂ ਵਧੀਆ ਲਾਉਂਦਾ ਵਿਚਾਰਾ, ਦੁੱਧ ਵੀ ਸੋਹਣਾ ਪਾ ਕੇ ਜਾਂਦਾ ਵਧੀਆ।
ਚੰਗਾ।
ਮੈਂ ਤਾਂ ਕਹਿੰਦੀ ਸੀ ਚਾਹ ਬਣਾ ਲੈਂਦੀ ਸੀ ਭੰਮੀ।
ਨਾ ਬਸ, ਹੁਣ ਨੀ ਚਾਹ ਪੀਂਦੀ ਮੈਂ, ਘਰੇ ਜਾ ਕੇ ਹੁਣ ਤਾਂ ਬਸ ਪੀਨੇ ਚਾਹ ਚੂਹ ਨਾਲੇ ਰੋਟੀ।
ਚੰਗਾ, ਲੈ ਤੈਨੂੰ ਤਾਂ ਸੁੱਖ ਹੋ ਗਿਆ, ਤੇਰੀ ਭਤੀਜੀ ਆ ਗਈ ਕੰਮ ਕਰਾਉਣ ਨੂੰ ਹੁਣ ਤਾਂ।
ਲੈ ਹੋਰ, ਸੁੱਖ ਹੋ ਗਿਆ ਵਧੀਆ।
ਆ ਜਾ ਕਰੀ ਘੜੀ ਘੰਟਾ।
ਹਾਂ ਹਾਂ, ਕੋਈ ਨੀ, ਦੁੱਧ ਦਾ ਜ਼ਰੂਰ ਖਿਆਲ ਰੱਖਿਓ, ਦੁੱਧ ਹੀ ਤਾਂ ਪਵਾ ਦੇ ਦੁੱਧ।
ਕੋਈ ਨਾ ਕੋਈ ਨਾ।
ਇਹ।
ਹੋ ਹਾਂ, ਅੱਛਾ ਅੱਛਾ ਜੀ,
ਬਈ ਬਸ ਮੈਂ ਦੁੱਧ ਇੱਕ ਦੋ ਦਿਨ ਹੀ ਪਵਾਉਣਾ ਤੇ ਫਿਰ ਮੈਂ ਬਾਹਰ ਜਾਣਾ।
ਅੱਛਾ ਜੀ।
ਠੀਕ ਹੈ, ਤੇ ਮੈਨੂੰ ਹਿਸਾਬ ਕਰ ਦਿਓ ਤੇ ਆਪਦਾ
ਫਿਰ ਤੁਹਾਡਾ ਮੈਂ ਕੱਲ ਜਾਂ ਪਰਸੋਂ ਤੁਹਾਡਾ ਹਿਸਾਬ ਕਰ ਦਾਂਗਾ ਜੀ।
ਪੈਸੇ ਲੈ। ਬਸ ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਮੈਂ ਤਾਂ ਤੁਹਾਡੇ ਵਾਸਤੇ ਦੇਖੋ ਸਪੈਸ਼ਲੀ ਦੁੱਧ ਲੈ ਕੇ ਆਉਣਾ। ਮੈਂ ਕਿਹਾ ਤੁਸੀਂ ਬਾਹਰੋਂ ਆਏ ਹੋਏ ਹੋ, ਮੈਂ ਕਿਹਾ ਚੱਲ ਤੁਸੀਂ ਸ਼ੁੱਧ ਭਾਲਦੇ ਹੋ, ਵੈਸੇ ਤਾਂ ਸਾਰਿਆਂ ਨੂੰ ਸ਼ੁੱਧ ਦਿੰਦੇ ਆ, ਪਰ ਤੁਹਾਡਾ ਅਲੱਗ ਤੋਂ ਲੈ ਕੇ ਆਉਣੇ ਆ ਜੀ।
ਬਸ ਕੋਈ ਨਾ। ਹਾਂ ਹਾਂ, ਬਸ ਠੀਕ ਹੈ, ਠੀਕ ਹੈ, Thank you.
ਹਾਂ, ਕੋਈ ਗੱਲ ਨਹੀਂ।
ਤੇ ਪਰ ਹਿਸਾਬ ਕਰ ਦਿਓ ਤੁਸੀਂ, ਫਿਰ ਮੈਂ ਇੱਕ ਦੋ ਦੇਣੀ ਆ।
ਹਾਂਜੀ, welcome ਜੀ, ਕੋਈ ਗੱਲ ਨਹੀਂ। ਹਾਂ, ਤੁਹਾਡਾ ਹਿਸਾਬ ਕਰਦਾ। ਠੀਕ ਹੈ ਜੀ, ਮਿਹਰਬਾਨੀ, ਕੋਈ ਗੱਲ ਨਹੀਂ, ਓਕੇ।
ਠੀਕ ਹੈ, ਓਕੇ।
ਆ ਗਿਆ ਭਾਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ ਹਾਂ ਵਧੀਆ ਠੀਕ ਹੈ ਪੁੱਤ, ਤੁਸੀਂ ਦੱਸੋ ਕਿਵੇਂ ਠੀਕ ਹੋ?
ਬਾ ਵਧੀਆ ਜੀ। ਆਹ ਲਓ ਜੀ, ਤੁਹਾਡੇ ਵਾਲਾ ਤਾਂ ਸਪੈਸ਼ਲੀ ਰੱਖਿਆ ਹੋਇਆ ਜੀ ਤੁਹਾਡੇ ਵਾਲਾ।
ਹਾਂ ਪੁੱਤ, ਫਿਰ ਮੈਨੂੰ ਵਹਿਮ ਜਿਹਾ ਰਹਿੰਦਾ ਤਾਂ ਮੈਂ ਕਿਟਲੀ ਫੜਾਣੀ।
ਅੱਛਾ ਅੱਛਾ ਜੀ,
ਅੱਜ ਉਹ ਨਾ ਕਿਟਲੀ ਮੇਰੀ ਗਈ ਹੋਈ ਸੀ ਕਿਸੇ ਦੇ ਭੋਗ ਤੇ ਗਏ ਸੀ, ਉਹ ਲੈ ਗਏ ਦੁੱਧ ਪਾ ਕੇ।
ਅੱਛਾ ਜੀ, ਅੱਛਾ ਜੀ।
ਅੱਜ ਆਪਦੇ ਟਾਂ ਚ ਲੈ ਆਈ ਫਿਰ ਆਥਣੇ।
ਚੱਲ ਕੋਈ ਗੱਲ ਨਹੀਂ, ਮੈਂ ਘਰ ਵਾਲੀ ਕਿਟਲੀ ਲਿਆਉਂਗਾ ਜੀ, ਸ਼ਾਮ ਨੂੰ ਲਿਆਉਂਗਾ।
ਹਾਂ ਬਸ ਨਹੀਂ ਤੈਨੂੰ ਆਥਣ ਵਾਸਤੇ ਫਿਰ- ਸੱਚ ਲੈ ਮੈਂ ਤਾਂ ਭੁੱਲ ਗਈ ਸੀ ਗੱਲਾਂ ਗੱਲਾਂ ਚ।
ਹਾਂਜੀ ਹਾਂਜੀ
ਆਹੋ ਨਹੀਂ ਹੈਗੇ ਹਰਦੀਪ ਥਾਣੇਦਾਰ ਦੇ, ਜਾਣਦਾ ਹੈ ਨਾ, ਉਹਨਾਂ ਦੇ ਦੁੱਧ ਪਾਉਣਾ ਪੁੱਤ।
ਹਾਂਜੀ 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 ਹਾਂਜੀ। ਆ ਇੱਥੇ ਜੀ ਘਰ ਆ ਜੀ ਉਹਨਾਂ ਦਾ ਮਿਲ ਗਿਆ।
ਹਾਂ ਹਾਂ, ਪਿੱਛੇ ਦੋ ਤਿੰਨ ਕੁ ਘਰ ਜੇ ਛੱਡ ਕੇ ਆ।
ਹਾਂ, ਚਾਰ ਪੰਜ ਘਰ ਸੀ ਛੱਡ ਕੇ।
ਹਾਂ ਉਹ ਹੋਰ ਅੱਗੇ ਤਾਂ ਉਹਨਾਂ ਦੇ ਮੈਂਸ ਦੰਦੀ ਸੀ ਸਰਦਾ ਸੀ ਪੁੱਤ, ਹੁਣ ਉਹ ਉਹਦੀ ਭਤੀਜੀ ਆਈ ਹੋਈ ਆ, ਉਹ ਫਿਰ ਚਾਹ ਚੂ ਪੀਂਦੀ ਨਹੀਂ, ਕਹਿੰਦੇ ਦੁੱਧ ਪੀਂਦੀ ਆ।
ਚਲੋ ਪੁੱਛ ਲੈਣਾ ਜੀ ਉੱਥੇ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਮੈਂ ਕਿਹਾ ਕੋਈ ਨਾ ਭਾਈ, ਬਾਕੀ ਸਿਰੇ ਮੈਨੂੰ ਪੁੱਛ ਕੇ ਗਈ ਸੀ ਵੀ ਦੁੱਧ ਕਿਵੇਂ ਆ।
ਠੀਕ ਹੈ ਜੀ।
ਮਾਂ ਭਾਈ ਦੁੱਧ ਪਿਓਰ ਪਾ ਕੇ ਜਾਂਦਾ ਵਿਚਾਰਾ, ਐਵੇਂ ਕਿਉਂ ਕਹਿ ਦਈਏ।
ਨਾ ਦੁੱਧ ਦੁੱਧ ਤਾਂ ਦੇਖੋ ਤੁਹਾਨੂੰ ਪਤਾ ਹੀ ਵਧੀਆ ਹੁੰਦਾ ਜੀ ਆਪਣਾ।
ਹਾਂ ਦੇਖ ਪੁੱਤ, ਆਪਣਾ ਪੈਂਹਠ ਰੁਪਏ ਚੱਲਦਾ, ਇਹੀ ਪੈਂਹਠ ਹੀ ਕਿਹਾ।
ਠੀਕ ਹੈ ਜੀ। ਚਲ ਕੋਈ ਗੱਲ ਨਹੀਂ ਜੀ।
ਹਾਂ ਆਪਦਾ ਜਿਹੜੇ ਕੋਈ ਲਿਹਾਜ਼ ਦਾ ਕੋਈ ਵਾਧਾ ਘਾਟਾ ਕਰਨਾ ਭਾਈ ਆਪਦੀ ਮਰਜ਼ੀ ਨਾਲ ਕਰ ਲਈ।
ਨਾ ਕੋਈ ਗੱਲ ਨਹੀਂ ਜੀ। ਆ ਇੱਧਰ ਜਿਹੜੇ ਉਹ ਦੂਸਰੇ ਪਾਸੇ ਉਹ ਬਾਹਰੋਂ ਹੀ ਆਏ ਹੋਏ ਆਂਟੀ ਆਸਟ੍ਰੇਲੀਆ ਤੋਂ, ਤੇ ਉਹਨਾਂ ਨੇ ਤਾਂ ਬਾਹਰ ਜਾਣਾ, ਉਹਨਾਂ ਨੇ ਅੱਜ ਬੰਦ ਕਰਤਾ, ਬਸ ਇੱਕ ਦੋ ਦਿਨ ਹੀ ਪਾਉਣਗੇ।
ਹਾਂ
ਚਲ ਇੱਧਰ ਤੁਸੀਂ ਇੱਕ ਗਾਹਕ ਹੋਰ ਲਵਾਤਾ ਮੇਰਾ ਵਧੀਆ ਜੀ।
ਚੱਲ ਕੋਈ ਨਾ, ਗਾਹਕ ਤਾਂ ਸੁੱਖ ਨਾ ਬਾਈ, ਤੂੰ ਕੰਮ ਵਧੀਆ ਸੋਹਣਾ ਕਰਦਾ ਹੈ, ਦੁੱਧ ਸੋਹਣਾ ਪਾ ਕੇ ਜਾਨਾ ਹੈ ਨਾ, ਬਾਕੀ ਸੁੱਚ ਸੋਧ ਨਾ ਰੱਖਦਾ ਹੈਗਾ ਸਾਰਾ।
ਹਾਂਜੀ ਹਾਂ, ਹਾਂਜੀ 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 ਹਾਂਜੀ। ਨਾ ਨਾਲੇ ਆਪਣਾ ਤਾਂ ਘਰ ਦਾ ਦੁੱਧ ਆ ਜੀ, ਆਪਾਂ ਕਿਹੜਾ ਕਿਸੇ ਤੋਂ ਲੈ ਕੇ ਆਉਣਾ, ਆਪਣਾ ਤਾਂ ਫਾਰਮ ਆਪਦਾ ਜੀ, ਮੱਝਾਂ ਦਾ ਗਾਈਆਂ ਦਾ ਜੀ।
ਤਾਂ ਹੀ ਤਾਂ ਪੁੱਤ ਅਸੀਂ ਰੇਟ ਨਹੀਂ ਪੁੱਛਦੇ ਵੀ ਸਾਨੂੰ ਪਤਾ ਹੈ ਘਰ ਦਾ ਦੁੱਧ ਹੈਗਾ ਹਨਾ, ਤੇ ਯਾਦ ਕਰਕੇ ਹਾਕ ਮਾਰ ਕੇ ਭਾਜੀ ਪੁੱਤ ਦੁੱਧ।
ਹਾਂਜੀ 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 ਹਾਂਜੀ। ਬਸ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਜੀ, ਮੈਂ ਉੱਥੇ ਪੁੱਛ ਲੈਣਾ ਜੀ ਜਾ ਕੇ।
ਹਾਂ ਵੀ ਜਿੰਨਾ ਪਵਾਉਣਾ ਆਪਦੀ ਮਰਜ਼ੀ ਨਾਲ ਪਵਾ ਲੈਣਗੇ।
ਠੀਕ ਹੈ ਜੀ। ਸ਼ਾਮ ਨੂੰ ਫਿਰ ਮੈਂ ਆਪਦੀ ਵਾਲੀ ਕਿਟਲੀ ਲਿਆਵਾਂ ਜੀ ਦੂਜੀ?
ਹਾਂ ਹਾਂ ਪੁੱਤ ਠੀਕ ਹੈ, ਹਾਂ ਜਾਇਆ ਪੁੱਤ, ਚੰਗਾ।
ਚਲੋ ਕੋਈ ਗੱਲ ਨਹੀਂ, ਉਹ ਲਿਆਉਂਗਾ ਜੀ। ਆ ਮੈਂ ਉਧਰ ਜਾ ਆਉਂਦਾ ਜੀ ਫਿਰ ਮੈਂ। ਹਾਂਜੀ ਹਾਂਜੀ, ਚੰਗਾ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਥਾਣੇਦਾਰ ਸਾਹਿਬ ਦਾ ਘਰ ਇਹੀ ਹੈ ਜੀ?
ਹਾਂਜੀ, ਇਹੀ ਹੈਗਾ।
ਹਾਂ, ਮੈਂ ਪੁੱਛ ਕੇ ਆਇਆ ਸੀ, ਕਹਿੰਦੇ ਹਰਜੀਤ ਥਾਣੇਦਾਰ ਦੇ ਜਾਣਾ ਜੀ।
ਹਾਂਜੀ, ਮੈਂ ਕਿਰਨਾ ਭੈਣ ਨੂੰ ਕਹਿ ਕੇ ਆਈ ਸੀ ਦੁੱਧ ਬਾਰੇ, ਤੇ ਆਪਣੇ ਮੱਝ ਘੱਟ ਦਿੰਦੀ ਹੈ ਤੇ ਦੁੱਧ ਦੀ ਫਿਰ ਲੋੜ ਸੀਗੀ।
ਹਾਂਜੀ।
ਮਹਾ ਆਪਾਂ ਹੈਪੀ ਆ ਲਿਆ ਭਾਂਡਾ, ਆਪਾਂ ਦੁੱਧ ਪਵਾਈ।
ਅੱਛਾ ਅੱਛਾ ਜੀ। ਉਹ ਮੈਨੂੰ ਕਿਰਨਾ ਮਾਸੀ ਨੇ ਦੱਸਿਆ ਸੀਗਾ ਜੀ।
ਹਾਂਜੀ।
ਤੇ ਪਹਿਲਾਂ ਉਧਰੋਂ ਆਂਟੀ ਪਾਉਂਦੇ ਹੁੰਦੇ ਆਸਟ੍ਰੇਲੀਆ ਵਾਲੇ ਜੀ, ਉਹਨਾਂ ਨੇ ਅੱਜ ਬੰਦ ਕਰਤਾ।
ਹਾਂ,
ਉਹ ਕਹਿੰਦੇ ਚੱਲ ਤੁਹਾਨੂੰ ਅੱਜ ਨਵਾਂ ਘਰ ਲਾ ਦਿੰਦੇ ਆ ਹੋਰ।
ਲਿਆਓ।
ਉਹਨਾਂ ਦੀ ਆਪਾਂ ਕਈ ਸਾਲ ਤੋਂ ਪਾਉਂਦੇ ਆ ਜੀ ਮਾਸੀ ਕੇ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਕਹਿੰਦੇ ਸੀ, ਕਹਿੰਦੇ ਉਹ ਮੁੰਡੇ ਦਾ ਦੁੱਧ ਵਧੀਆ ਹੁੰਦਾ ਹੈ, ਵੀ ਜਿੱਥੋਂ ਆਪਾਂ ਦੁੱਧ ਲੈਂਦੇ ਆ, ਤੇ ਮੈਂ ਕਿਹਾ ਫਿਰ ਕਹਿ ਦਿਓ ਆਪਣੇ ਵੀ ਘਰੇ ਪਾ ਜਾਣਗੇ ਦੁੱਧ।
ਹਾਂਜੀ ਹਾਂਜੀ। ਹਾਂਜੀ। ਆਪਣੇ ਆ ਜੀ ਘਰ ਦੀਆਂ ਮੱਝਾਂ ਗਾਈਆਂ ਨੇ ਜੀ, ਫਾਰਮ ਹੈ ਜੀ ਆਪਣਾ ਆਪਦਾ ਜੀ।
ਹਾਂ, ਹੂੰ, ਦੱਸਦੇ ਸੀਗੇ।
ਹਾਂ ਜੀ ਹਾਂ।
ਹੂੰ।
ਇਹ ਗੁੜੀਆ ਕੌਣ ਸੀਗੀ ਜੀ?
ਇਹ ਮੇਰੀ ਭਤੀਜੀ ਹੈ ਬਈ।
ਅੱਛਾ ਜੀ, ਕਿਹੜੀ ਥਾਂ ਤੋਂ ਹੈ ਜੀ ਇਹ?
ਹਾਂ, ਇਹ ਘੁੰਮਣ ਕਲਾਂ ਤੋਂ।
ਅੱਛਾ ਅੱਛਾ, ਠੀਕ ਹੈ ਜੀ।
ਹਾਂ,
ਠੀਕ। ਪੜ੍ਹਦੀ ਹੈ ਜੀ ਗੁੜੀਆ ਇਹ?
ਨਹੀਂ ਪੜ੍ਹ ਹਟੀ, ਹੁਣ ਤਾਂ ਮੈਂ ਆਪਦੇ ਕੋਲੇ ਲਈ ਵੀ ਕੰਮ ਸਿਖਾ ਦਾਂਗੇ, ਤੇ ਬੀਐਸਸੀ ਕਰ ਲਈ ਇਹਨੇ, ਤੇ ਕੰਮ ਸਿਖਾਉਣ ਵਾਸਤੇ ਲੈ ਕੇ ਆਈ ਹਾਂ ਮੈਂ ਆਪਦੇ ਕੋਲੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਉੱਥੇ ਬੇਬੇ ਨੂੰ ਔਖਾ ਸੀ ਫਿਰ ਕੱਲੀ ਨੂੰ, ਤਾਂ ਕਰਕੇ।
ਚਲੋ ਵਧੀਆ ਜੀ, ਵਧੀਆ। ਹਾਂ, ਘਰ ਦੇ ਕੰਮ ਕਾਰ ਵੀ ਜ਼ਰੂਰੀ ਹੈ, ਚਲੋ ਪੜ੍ਹਾਈ ਦੇ ਨਾਲ ਨਾਲ ਜੀ।
ਹਾਂ, ਹਾਂਜੀ, ਇਹ ਤਾਂ ਜ਼ਰੂਰੀ ਆ ਹੋਰ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਰਿਸ਼ਤਾ ਕੀਤਾ ਹੋਇਆ ਗੁੜੀਆ ਦਾ, ਕਰਨਾ ਹੀ ਹਲੇ?
ਨਹੀਂ ਬਈ, ਹਜੇ ਤੇ ਦੇਖਣਾ ਹੈਗਾ।
ਅੱਛਾ, ਦੇਖਣਾ ਜੀ, ਠੀਕ ਹੈ।
ਹਾਂ,
ਕਿਹੋ ਜਿਹਾ ਭਾਲਦੇ ਹੋ ਜੀ?
ਰਿਸ਼ਤਾ ਵਧੀਆ ਹੀ ਹੋਵੇ ਬਸ, ਤੇ
ਠੀਕ ਹੈ ਜੀ। ਅਹ ਲੱਗਿਆ ਹੋਵੇ ਮੁੰਡਾ ਜਾਂ ਕੋਈ ਊਂ ਵੀ ਚੱਲ ਜੂਗਾ ਜੀ?
ਨਹੀਂ ਮੁਲਾਜ਼ਮ ਵੀ ਹੋਵੇ ਬਾਈ, ਐ ਤਾਂ ਭਾਵੇਂ ਛੋਟੀ ਨੌਕਰੀ ਹੋਵੇ ਹਨਾ, ਜ਼ਮੀਨ ਵੀ ਹੋਵੇ, ਤੇ ਸਾਰੀ ਚੀਜ਼ ਦੀ ਜ਼ਰੂਰਤ ਆ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹਾਂ, ਤੇ ਪ੍ਰਾਪਰਟੀ ਵੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ।
ਉਹ ਕਿਰਨਾ ਮਾਸੀ ਦੀ ਭਤੀਜੀ ਦਾ ਵੀ ਮੈਂ ਹੀ ਕਰਾਇਆ ਜੀ ਰਿਸ਼ਤਾ ਜੀ।
ਅੱਛਾ ਅੱਛਾ,
ਹਾਂ ਜੀ ਹਾਂ, ਜਿਹੜੀ ਕੱਲ ਪਰਸੋਂ ਮੰਗੀ ਹੈ ਜੀ, ਉਹ ਬਰਨਾਲੇ ਸਾਈਡ ਤੇ ਮੰਗੀ ਹੈ ਜੀ ਉਧਰ।
ਕੋਈ ਨਾ ਬਈ, ਫਿਰ ਤੁਸੀਂ ਰੱਖ ਲਿਓ ਨਿਗਾਹ 'ਚ ਕੋਈ ਹਨਾ।
ਹਾਂ, ਕੋਈ ਗੱਲ ਨਹੀਂ, ਦੇਖ ਲਾਂਗੇ ਜੀ।
ਹਾਂ, ਫਿਰ ਦੱਸ ਦਾਂਗੇ ਅਸੀਂ ਰਾਏ ਕਰਕੇ।
ਹਾਂਜੀ ਹਾਂਜੀ ਹਾਂਜੀ।
ਹਾਂ
ਤੇ ਦੁੱਧ ਆਪਾਂ ਨੂੰ ਤਿੰਨ ਕੁ ਲੀਟਰ ਹੀ ਚਾਹੀਦਾ ਕਿ ਵੱਧ ਚਾਹੀਦਾ?
ਹਾਂ, ਬਸ ਬਹੁਤ ਬਈ ਇੰਨਾ ਤਾਂ ਫਿਰ ਐਂ ਤਾਂ ਇੱਕ ਡੰਗ ਦਿੰਦੀ ਆ ਮੱਝ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇਹਨਾਂ ਨਾਲ ਸਰ ਜਾਂਦਾ ਤੇ ਦੁੱਧ ਪੀਂਦੀ ਆ ਨਾ, ਫਿਰ ਚਾਹ ਤਾਂ ਪੀਂਦੀ ਨਹੀਂ ਇਹ, ਤਾਂਹੀਓ ਕਰਕੇ ਦੁੱਧ ਲਾਇਆ।
ਚੰਗਾ, ਧੰਨਵਾਦ। ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਚੰਗਾ ਜੀ।
ਠੀਕ ਠੀਕ ਆ ਬਾਈ।
ਉਹ ਸੁੱਖੀ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਠੀਕ ਆ, ਠੀਕ ਆ, ਵਧੀਆ।
ਹੋਰ ਠੀਕ ਹੈ?
ਠੀਕ ਆ ਬਾਈ, ਵਧੀਆ, ਠੀਕ ਠਾਕ।
ਹੋਰ ਘਰ ਪਰਿਵਾਰ ਵਧੀਆ?
ਹੋਰ ਤੁਸੀਂ ਸੁਣਾਓ?
ਬਸ ਬਸ ਵਧੀਆ ਵਧੀਆ ਭਰਾ।
ਹੋਰ ਕਰ ਕਰ ਠੀਕ ਆ, ਉਸ ਵਧੀਆ ਬਾਈ।
ਹੋਰ ਕੀ ਬਣਦਾ ਕੰਮਕਾਰ ਕੋਈ? ਅੱਛਾ ਅੱਛਾ, ਹੋਰ ਖਵਾ ਦੇ ਲੱਡੂ ਲੁੱਡੂ ਵਿਆਹ ਦੇ।
ਲੱਡੂ ਬਾਈ ਕਾਹਦੇ ਲੱਡੂ ਖਾਵਾਂ, ਰਿਸ਼ਤੇ ਵਾਲੇ ਆ ਜਾਂਦੇ ਨੇ, ਮੁੜ ਜਾਂਦੇ ਨੇ, ਆ ਜਾਂਦੇ ਨੇ, ਮੁੜ ਜਾਂਦੇ ਨੇ।
ਅੱਛਾ, ਕੀ ਗੱਲ ਹੋ ਗਈ? ਤੇਰੇ ਕੋਲ ਜ਼ਮੀਨ ਜਾਇਦਾਦ ਵੀ ਵਧੀਆ ਯਾਰ, ਪੰਦਰਾਂ ਵੀਹ ਕਿੱਲੇ ਜ਼ਮੀਨ ਦੇ।
ਉਹ ਬਸ ਬਾਈ ਹੈਗੇ ਵੀਹ ਕਿੱਲੇ ਵਾਹਣ ਦੇ ਆਪਣੇ ਕੋਲੇ, ਵੀਹ ਕਿੱਲੇ ਵਾਹਣ ਦੇ ਨੇ।
ਦੱਸ ਫਿਰ।
ਬਾਕੀ ਭਾਨੀ ਵਾਲੇ ਨਹੀਂ ਹਟਦੇ ਬਾਈ, ਭਾਨੀ ਭੂਨੀ ਮਾਰ ਦਿੰਦੇ ਨੇ ਆਂਢ ਗੁਆਂਢ ਦੇ ਵਿੱਚ, ਪਤਾ ਹੀ ਆ ਤੁਹਾਨੂੰ।
ਅੱਛਾ, ਹਾਂ ਇਹ ਤਾਂ ਗੱਲ ਹੈਗੀ, ਇਹ ਤਾਂ ਬਾਹਲਾ ਚੱਲ ਰਿਹਾ, ਭਾਨੀ ਵਾਲੇ ਤਾਂ ਟਿਕਣੇ ਨਹੀਂ ਦਿੰਦੇ।
ਹੂੰ
ਨਹੀਂ ਤਾਂ ਹੁਣ ਹੋ ਜਾਣਾ ਚਾਹੀਦਾ ਸੀ, ਮੈਂ ਜ਼ਮੀਨ ਜਾਇਦਾਦ ਅੱਜ ਕੱਲ੍ਹ ਕਿੱਥੇ ਮਿਲਦੀ ਹੈ।
ਹਾਂ ਹਾਂ, ਵੀਹ ਕਿੱਲੇ ਵਾਹਣ ਦੇ ਨੇ ਬਾਈ, ਜਮਾਂ ਝੋਟੇ ਸਿਰ ਵਰਗੇ ਨੇ।
ਬਸ ਫਿਰ ਤੇ ਚੰਗੇ ਪਸ਼ੂ ਪਸ਼ੂ ਰੱਖਿਆ ਵਧੀਆ ਹੈ ਨਾ।
ਵਧੀਆ ਵਧੀਆ ਰੰਗ ਲੱਗਿਆ ਗਾ।
ਬਸ ਫਿਰ ਵਧੀਆ।
ਬਸ ਆਹੀ ਆ, ਭਾਨੀ ਭੂਨੀ ਹਟਦੇ ਆ ਲੋਕ ਵੀ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਗੱਲ ਨੀ, ਫਿਰ ਮੈਂ ਦੇਖਾਂ ਰਿਸ਼ਤਾ ਕੋਈ ਹੈ।
ਹਾਂ, ਦੇਖ ਲੈ ਬਾਈ, ਦੇਖ ਲੈ, ਦੇਖ ਲੈ।
ਬਸ ਠੀਕ ਹੈ ਫਿਰ, ਕੋਈ ਗੱਲ ਨੀ, ਮੈਂ ਦੇਖਦਾ ਫਿਰ, ਨਿਗਾਹ ਮਾਰਦਾ ਹੈਂ।
ਕੋਈ ਨੀ, ਕੋਈ ਨੀ, ਕੋਈ ਨੀ, ਜਦੋਂ ਮਰਜੀ।
ਠੀਕ ਹੈ, ਤੇ ਮੇਰੇ ਹੈਗਾ ਧਿਆਨ 'ਚ, ਫਿਰ ਤੈਨੂੰ ਮਿਲੂ।
ਠੀਕ ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ, ਠੀਕ ਆ, ਓਕੇ।
ਹੁਣ ਤਾਂ ਮੈਂ ਥੋੜਾ ਜਿਹਾ ਨਾ ਜਾਣਾ ਹੈਗਾ ਮੰਨ ਲੈ। ਤੇ ਹਾਂ ਠੀਕ ਆ, ਓਕੇ ਓਕੇ ਓਕੇ। ਤੇ ਕੜੇ ਦਾ ਖਿਆਲ ਰੱਖੀ ਮੇਰਾ।
ਕੋਈ ਗੱਲ ਹੀ ਨਹੀਂ।
ਬਸ ਠੀਕ ਹੈ ਫਿਰ, ਚੰਗਾ।
ਕੁੜੇ ਪੰਮੀ,
ਹਾਂ ਭੈਣੇ।
ਕਿੱਥੇ ਬੜੀ ਬੈਠੇ? ਮੈਂ ਆਖਿਆ ਕਿਤੇ ਪਤਾ ਨਹੀਂ ਕਿਸੇ ਪਾਸੇ ਬਾਗੀ ਗਈ।
ਆ ਸੀ, ਆ ਜਾ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਵਧੀਆ।
ਹਾਂ ਵਧੀਆ, ਠੀਕ ਆ। ਐਂ ਕਰ, ਮੈਨੂੰ ਨਾ ਪ੍ਰੈਸ ਵਿਹਲੀ ਹੈ ਤੇਰੀ?
ਪ੍ਰੈਸ ਤਾਂ ਵਿਹਲੀ ਪਈ ਹੈਗੀ।
ਫਿਰ ਮੈਨੂੰ ਉਹ ਦੇ। ਅੱਜ ਨਾ ਮੇਰੀ ਪ੍ਰੈਸ ਸੜ ਗਈ ਤੜਕੀ ਤੜਕੇ। ਮੈਂ ਕੀ ਕੀਤਾ ਪੜੀਏ, ਸੁੱਚ ਦੱਬ ਕੇ ਮੈਂ ਤਾਂ ਲੱਗ ਗਈ ਦੁੱਧ ਸਾਂਭਣ।
ਅੱਛਾ। ਹੂੰ।
ਮੈਂ ਕਿਹਾ ਸਾਹਮਣੇ ਬਿੱਲੀ ਨਾ ਡੋਲ ਜੇ, ਤੇ ਮੈਂ ਕਿਹਾ ਚੱਲ ਇੰਨੇ ਨੂੰ ਗਰਮ ਹੁੰਦੀ ਆ।
ਅੱਛਾ। ਹੂੰ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜਦੋਂ ਆਇਆ ਮੁ- ਮੁਸਕ ਜਾ।
ਹੂੰ।
ਮੈਂ ਆਖਿਆ ਸੜੇ ਹਾਣ ਜੀ ਕਾਦੀ ਆ ਗਈ?
ਹੂੰ।
ਜੋ ਦੇਖਿਆ ਤਾਰ ਭੈਣੇ ਸਾਰੀ ਮੱਚੀ ਪਈ।
ਅੱਛਾ।
ਹੋਰ ਉਧਰ ਜੇਠ ਨੇ ਜਾਣਾਗਾ ਡਿਊਟੀ ਤੇ।
ਜਾਣਾ ਹੈ, ਘੁੱਟ ਚਾਹ ਕਰੀ ਪਈ ਆ, ਪੀ ਲੈਣੇ ਦੋਨੇ ਭੈਣਾਂ।
ਨਹੀਂ ਬਸ ਭੈਣੇ, ਫੇਰ ਪੀਵਾਂਗੇ ਚਾਹ ਵਿਹਲੇ ਟਾਈਮ।
ਮੈਂ ਤਾਂ ਹੁਣੀ ਬਣਾ ਕੇ ਹਟੀ ਸੀ।
ਨਹੀਂ ਤੈਨੂੰ ਪਤਾ ਤਾਂ ਹੈਗਾ ਉਹਦਾ ਅੱਗ ਲੱਗੀ ਵਾਲੇ ਦਾ।
ਤੇ ਨਾਲੇ ਸੱਚ ਮੈਂ ਤਾਂ ਤੇਰੇ ਨਾਲ ਉਹ ਰਾਇ ਕਰਨੀ ਸੀ ਹੈਪੀ ਦੇ ਰਿਸ਼ਤੇ ਬਾਰੇ, ਕਦੋਂ ਆਏਗੀ ਫਿਰ?
ਨਹੀਂ ਕੋਈ ਨਾ, ਮੈਂ ਫੇਰ ਕਰੂੰਗੀ ਰਾਏ ਵਿਹਲੇ ਟਾਈਮ।
ਅੱਜ ਹੀ ਆ ਜੀ ਭੈਣ ਬਣ ਕੇ, ਭਾਵੇਂ ਹੱਥ ਨੇ ਗੇੜਾ ਮਾਰ ਜੀ।
ਨਹੀਂ ਆ ਜੂ ਆ ਜੂ ਆ ਜੂ, ਕੋਈ ਨਾ।
ਜ਼ਰੂਰ, ਮੈਂ ਮੈਨੂੰ ਤਾਂ ਤੇਰੇ ਤੇ ਹੀ ਉਹ ਆ ਮਾੜਾ ਜਿਹਾ ਬਸ ਭਰੋਸਾ।
ਉਹਦਾ ਨਾ ਕੋਈ ਨਾ ਕੋਈ ਨਾ, ਤੂੰ ਬੇਸੰਸਰ ਹੈ ਤੇ ਨਾਲੇ ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ।
ਹੋਰ
ਫਿਰ ਉਹੀ ਗੱਲ ਹੈਗੀ, ਫਿਰ ਐ ਨਹੀਂ ਪਤਾ ਕਿੱਥੋਂ ਬੋਲ ਪਏ।
ਉਹ ਤਾਂ ਉਹਦਾ ਹੁਣ ਨਹੀਂ, ਉਹਦਾ ਹੁਣ ਬੰਦੇ ਦਾ ਭੈਣੇ ਤੱਤੇ ਹੀ ਹੁੰਦੇ ਨੇ, ਪਤਾ ਹੀ ਆ।
ਤੈਨੂੰ ਆਪਣੇ ਟੱਬਰ ਦਾ ਪਤਾ ਹੀ ਆ ਭੈਣੇ, ਹਨਾ?
ਹੋਰ ਪਤਾ ਹੀ ਆ, ਪਤਾ ਹੀ ਆ। ਹੋਰ ਹਾਂ
ਨਾਲੇ ਨਾ ਆ ਕੇ ਤੇਰੇ ਨਾਲ ਸਾਰੀਆਂ ਗੱਲਾਂ ਕਰਕੇ ਜਾਊਂ, ਕੋਈ ਨਾ ਤੇਰੇ ਸੁਣ ਕੇ ਜਾਊਂ ਕੀ ਕਹਿਣੇ ਆ।
ਠੀਕ ਹੈ।
ਤੇ ਹੁਣ ਮੈਨੂੰ ਕਾਹਲੀ ਬਾਹਲੀ ਆ।
ਹਾਂ ਚੰਗਾ।
ਆ ਨਾਲੇ ਨਾ ਮੈਂ ਉਹਨਾਂ ਦੇ ਹਰ ਨਹੀਂ ਚਾਹ ਤਾਂ ਮੈਂ ਫਿਰ ਪੀ ਲੂੰਗੀ, ਕੋਈ ਗੱਲ ਨਹੀਂ।
ਨਹੀਂ ਚਾਹ ਤਾਂ ਪੀ ਆ ਘੁੱਟ ਕੋ। ਚੰਗਾ, ਹੱਥ ਨੇ ਜ਼ਰੂਰ ਮਿਲੀ ਮੈਨੂੰ।
ਆਉਂਗੀ ਆਉਂਗੀ ਆਉਂਗੀ, ਟੈਨਸ਼ਨ ਨਾ ਲੈ।
ਹਾਂ ਠੀਕ ਹੈ।
ਆ ਹਰਜਿੰਦਰ ਕੇ ਸੂਟ ਫੜਾਇਆ ਹੋਇਆ ਮੇਰਾ, ਤੇ ਉਹ ਫੜ ਲਈ ਤੂੰ, ਠੀਕ ਆ?
ਹੂੰ। ਠੀਕ ਠੀਕ ਆ, ਕੋਈ ਨਾ ਫੜ ਲਵਾਂ।
ਹਾਂ, ਪਿਛਲਾ ਸਾਹਿਬ ਤਾਂ ਮੈਂ ਕਰਿਆ ਹੀ ਸੀ ਸਾਰਾ, ਤੇ ਜੇ ਕੋਈ ਵਧਿਆ ਘਟਿਆ ਤਾਂ ਤੂੰ ਦੇ ਆਈ, ਫਿਰ ਮੈਂ ਤੈਨੂੰ ਫੜਾ ਦੂੰਗੀ ਆ ਕੇ ਪੈਸੇ, ਠੀਕ ਹੈ?
ਠੀਕ ਹੈ। ਹਾਂ ਠੀਕ ਹੈ।
ਕੇਰਾ ਮੈਂ ਉਹਨੂੰ ਤੋਰ ਦਿਆਂ ਅੱਗ ਲੱਗੀ ਵਾਲੇ ਨੂੰ।
ਚੱਲ ਹਾਂ ਫਿਰ ਐਂ ਕਰ।
ਜਦੋਂ ਵਗ ਗਿਆ ਡਿਊਟੀ ਤੇ ਫਿਰ ਆਪਾਂ ਬੇਲੀਆਂ, ਫਿਰ ਜਿੰਨੀਆਂ ਮਰਜ਼ੀ ਗੱਲਾਂ ਕਰ ਲਈ, ਜਿੰਨੀਆਂ ਮਰਜ਼ੀ ਕਰ ਲਈ ਸਲਾਹਾਂ, ਫਿਰ ਕੋਈ ਟੈਨਸ਼ਨ ਨਹੀਂ।
ਠੀਕ ਹੈ।
ਜਦੋਂ ਉਹ ਘਰੇ ਹੁੰਦਾ ਨਾ, ਫਿਰ ਤਾਂ ਜੇ ਕੇਰਾ ਬੋਲ ਪਏ, ਫਿਰ ਹੱਥ ਨੇ ਵੀ ਲਾ ਕੇ ਪੈਗ ਉਹਦਾ ਉਹੀ ਰੀਲ ਚੜ ਜਾਂਦੀ ਆ, ਫੇਰ ਨਹੀਂ ਉਹ ਚੁੱਪ ਕਰ ਦੇਣਾ, ਤੈਨੂੰ ਤਾਂ ਪਤਾ ਹੀ ਹੈ ਸਾਰਾ।
ਹਾਂ। ਹੂੰ। ਚੱਲ ਫਿਰ ਆਪਾਂ ਹੱਥ ਨੇ ਮਿਲਦੇ ਹਾਂ। ਮੈਂ ਠੀਕ ਰੱਖੂ ਤੇਰੀ ਪੂਰੀ।
ਹਾਂ ਆਥਣੇ ਮਹਾਈ ਮੈਂ ਸਰ ਦਾਲ ਸਬਜ਼ੀ ਬਣਾ ਕੇ ਫੇਰ ਆਉਂ ਤੇਰੇ ਕੋਲੇ।
ਆ ਜੀ ਅੜੀਏ, ਕਿਤੇ ਨਾ ਆਵੇਂ।
ਨਾ ਆਉਂਗੀ ਆਉਂਗੀ।
ਚੰਗਾ ਚੰਗਾ।
ਸੁੱਖੀ, ਮੇਰੀ ਗੱਲ ਸੁਣ, ਆਇਆ ਤੈਨੂੰ ਮੈਂ ਦਿਖਾ ਕੇ ਲਿਆਉਣਾ ਕੁੜੀ।
ਅੱਛਾ ਬਾਈ।
ਹੋਰ ਆ, ਟੈਨਸ਼ਨ ਨਾ ਲਿਆ ਕਰ, ਤੈਨੂੰ ਵਧੀਆ ਕੁੜੀ ਦਿਖਾ ਕੇ ਲਿਆਉਣਾ ਪਹਿਲਾਂ। ਜੇ ਤੈਨੂੰ ਕੁੜੀ ਪਸੰਦ ਆ ਗਈ ਮੇਰੀ ਹੁਣ, ਫਿਰ ਮੈਂ ਆਪੇ ਜ਼ੋਰ ਪਾ ਕੇ ਰਿਸ਼ਤਾ ਕਰਾ ਦੂੰ।
ਕਿਤੇ ਹੋਰ ਹੀ ਨਾ ਮਰਵਾ ਦੀ ਪਤੰਦਰਾ ਕਿਤੇ।
ਉਹ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਹੀ ਨਾ ਲੈ, ਤੂੰ ਬੈਠ ਕੇ ਮੇਰੇ ਮਹਾ ਤੂੰ ਜਮੀ ਨਾ ਟੈਨਸ਼ਨ, ਬਹਿ ਜਾ।
ਹੈਂ, ਦੇਖ ਲਾ। ਬੈਠਾ ਫਿਰ।
ਮਹਾ ਤੂੰ ਗੱਲ ਕਿਹੜੀ ਕਰਦਾ ਹੈ, ਪੁੱਛਣ ਦੀ ਕੀ ਲੋੜ ਹੈ? ਤੇਰਾ ਬਾਈ ਜੰਗਾੜੀ ਆ ਪੂਰਾ, ਟੈਨਸ਼ਨ ਨਾ ਲੈ ਕਿਸੇ ਗੱਲ ਦੀ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਬਸ ਮੇਰੀ ਹੁਣ ਤੈਂ ਉੱਥੇ ਕੁਛ ਨਹੀਂ ਬੋਲਣਾ। ਮੈਂ ਉਹਨੂੰ ਕਹਿੰਦਾ ਭਾਈ ਮੈਂ ਇਹਨੂੰ ਘਰ ਦੱਸਦਾ ਫਿਰਦਾ, ਠੀਕ ਹੈ? ਵੀ ਐਂ ਕਰਕੇ ਵੀ ਇਹ ਨਵਾਂ ਦੋਧੀ ਰੱਖਿਆ ਨਾਲ ਨਵਾਂ ਮੁੰਡਾ, ਠੀਕ ਹੈ?
ਠੀਕ ਹੈ,
ਬਸ ਤੂੰ ਮਾੜਾ ਕੁੜੀ ਦੇਖਣੀ ਚੰਗਾ, ਚੁੱਪ ਰਹੀ ਤੂੰ, ਬਸ ਤੂੰ ਦੇਖੀ ਚੱਲੀ।
ਠੀਕ ਹੈ, ਠੀਕ ਹੈ। ਤੇ ਬਸ ਮੈਂ ਚੁੱਪ ਰਹਾਂ? ਬਸ ਠੀਕ ਹੈ,
ਮੈਂ ਬਹਾਨੇ ਦੇ ਨਾਲ ਕੁੜੀ ਨੂੰ ਬਾਹਰ ਬੁਲਾ ਲੂੰਗਾ, ਉਹਨੂੰ ਕਹਿ ਕੇ ਮਾਸੀ ਨੂੰ ਵੀ ਮਾਸੀ ਕੁੜੀ ਨੂੰ ਬੁਲਾ, ਚੰਗਾ?
ਠੀਕ ਹੈ। ਬਸ ਹੋਰ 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 ਤੂੰ ਧਿਆਨ ਰੱਖੇ ਤੂੰ, ਤੇ ਆਪਾਂ ਲੜਾ ਜੋ ਕੋਈ।
ਹਾਂ, ਟੈਨਸ਼ਨ ਨਾ ਲੈ, ਜਮਾ ਜਮੇ ਤੂੰ ਜਮੀ ਨਾ ਡਰ ਜਰਾ। ਉਹ ਨਹੀਂ ਹੁੰਦਾ।